ਸਭ ਤੋਂ ਪਹਿਲਾਂ ਮੈਂ ਸ਼੍ਰੋਮਣੀ ਕਾਲਜ ਜਲਦੀ ਜ਼ਿਲ੍ਹਾ ਪਟਿਆਲੇ ਦੀ ਸਮੂੱਚੀ ਸਤਕਾਰਯੋਗ ਜੋ ਸਾਰੇ ਹਲਕਿਆਂ ਤੋਂ ਸੀਨੀਅਰ ਲੀਡਰਸ਼ਿਪ ਪਹੁੰਚੀ ਹੋਣ ਦਾ ਧੰਨਵਾਦ ਕਰਦਾ ਕਿਉਂਕਿ ਪਾਰਟੀ ਵੱਲੋਂ ਵਰਕੇ ਕਮੇਟੀ ਵੱਲੋਂ ਬਹੁਤ ਹੀ ਸਤਕਾਰਯੋਗ ਸ੍ਰੀ ਅਨਕੇਸ਼ ਸ਼ਰਮਾ ਜੀ ਅਤੇ ਮੈਨੂੰ ਜ਼ਿਲ੍ਹਾ ਪਟਿਆਲੇ ਦੀ ਭਰਤੀ ਮੁਹਿੰਮ ਦਾ ਜ਼ਰਬਰ ਲਾਇਆ ਹੈ ਜਿਹੜੀ ਭਰਤੀ ਮੁਹਿੰਮ 1 ਮਹੀਨਾ ਚੱਲੀ ਜਿਹੜੀ ਕੱਲ ਸਮਾਪਤ ਹੋਈ ਹੈ ਭਰਤੀ 1 ਮਹੀਨੇ ਦੇ ਵਿੱਚ ਤਕਰੀਬਨ 2.5 ਲੱਖ ਦੇ ਕਰੀਬ ਜਿਹੜੀ ਆ ਉਹ ਭਰਤੀ ਦੀਆਂ ਜਿਹੜੀਆਂ ਉਹ slipsਾਂ ਗਈਆਂ ਨੇ ਪਟਿਆਲੇ ਪਟਿਆਲੇ ਜ਼ਿਲ੍ਹੇ ਦੀਆਂ ਮਤਲਬ 2.5 ਲੱਖ ਭਰਤੀ ਜਿਹੜੀ ਉਹ 25 ਤਰੀਕ ਤੋਂ ਪਹਿਲਾਂ ਪਹਿਲਾਂ ਜਿਹੜੀ ਹੋਈ ਆ ਅਠੋ ਹਲਕਿਆਂ ਦੇ ਵਿੱਚ ਉਹ ਸਾਰੀ ਅਸੀਂ ਪਾਰਟੀ ਦਫ਼ਤਰ ਜਿਹੜੀ ਆ ਬਕਾਇਦਾ ਭਰਤੀ ਦੀਆਂ ਕਾਪੀਆਂ ਅਤੇ ਜਿਹੜਾ ਚੰਦਾ ਇਕੱਠਾ ਹੋਇਆ 10 ਰੁਪਏ ਇੱਕ ਬੰਦੇ ਮੈਂਬਰ ਦੀ ਜਿਹੜੀ ਫੀਸ ਆ ਉਹ ਸਾਰੀ ਪਾਰਟੀ ਦਾਫਤਰ ਜਮ੍ਹਾਂ ਕਰਾ ਦਾਂਗੇ ਜਿਵੇਂ ਕਿ ਰਾਜੂ ਖੰਨਾ ਜੀ ਨੇ ਕਿਹਾ ਕਿ ਆਸਤਕਾਰਯੋਗ ਮੇਰੀ ਬੇਨਤੀ ਹੈ ਕੈਮਰਾ ਕਮਾ ਦਿਓ ਆ ਲੀਡਰਸ਼ਿਪ ਬੈਠੀ ਆ ਅਸਤਰਾਣੇ ਤੋਂ ਬੈਠੇ ਨੇ ਕਨੌਰ ਤੋਂ ਬੈਠੇ ਨੇ ਐਜਪੀਸੀ ਮੈਂਬਰਾਂ ਸਮਾਨ ਬੈਠੇ ਨੇ ਸਨੌਰ ਤੋਂ ਬੈਠੇ ਨੇ ਨਾਬੇ ਤੋਂ ਬੈਠੇ ਨੇ ਪਟਿਆਲਾ ਸ਼ਹਿਰੀ ਪਟਿਆਲਾ ਦਿਹਾਤੀ ਰਾਜਪੁਰਾ ਕਿਹੜਾ ਹਲਕਾ ਹੈ ਜਿੱਥੇ ਭਰਤੀ ਨਹੀਂ ਹੋਈ ਤੇ ਇਹ ਲੀਡਰਸ਼ਿਪ ਜਿਨ੍ਹਾਂ ਨੇ ਸਾਰੀ ਉਮਰ ਅਕਾਲੀ ਦਲ ਦੇ ਵਿੱਚ ਸੰਘਰਸ਼ ਦੇ ਵਿੱਚ ਲਾਤੀ ਇਹ ਲੀਡਰਸ਼ਿਪ ਕੋਈ ਕਾਂਗਰਸੀ ਜਾਂ ਆਮ ਆਦੀ ਪਾਰਟੀ ਜਾਂ ਕਿਸੇ ਹੋਰ ਪਾਰਟੀ ਦੇ ਵਰਕਰਾਂ ਦੀ ਭਰਤੀ ਕਰਕੇ ਆਏ ਨੇ ਤੇ ਇਹਨਾਂ ਨੇ ਸਾਰੀ ਉਮਰ ਦੇ ਵਿੱਚ ਅਕਾਲੀ ਦਲ ਦੇ ਵਰਕਰਾਂ ਦੇ ਨਾਲ ਹੀ ਇਹਨਾਂ ਨੇ ਸਾਰੀ ਆਪਣਾ ਰਾਜਨੀਤਿਕ ਜੀਵਨ ਲਾਇਆ ਤੇ ਉਹਨਾਂ ਤੋਂ ਹੀ ਭਰਤੀ ਕਰਵਾਈ ਆ ਪਹਿਲੀ ਗੱਲ ਤਾਂ ਬੋਕਸ ਕਹਿਣ ਵਾਲਿਆਂ ਨੂੰ ਮੈਂ ਹੈਰਾਨੀ ਆ ਤੇ ਦੂਜਾ ਵਿਸ਼ਾ ਕਿ ਜਿਵੇਂ ਕੱਲ ਹਲਕਾ ਸਨੌਰ ਪਟਾਲੇ ਦਾ ਪੁੰਨ ਰੇੜੀ ਕਸਬਾ ਚੰਦੂ ਮજરા ਸਾਹਿਬ ਨੇ ਆਰਗੇਨਾਈਜ਼ ਕੀਤਾ ਸਮਾਗਮ ਚਲੋ ਸੰਗਤ ਉਥੇ ਗੁਰੂ ਘਰ ਗਈ ਸੰਗਤ ਨੂੰ ਮੈਂ ਮਾੜਾ ਨਹੀਂ ਕਹਿੰਦਾ ਸੰਗਤ ਬਹੁਤ ਤਰ੍ਹਾਂ ਦੇ ਨਾਲ ਭਾਵਨਾਵਾਂ ਦੇ ਨਾਲ ਕੋਈ ਸਮਾਗਮ ਹੁੰਦਾ ਖੰਨਪੜ ਸਾਹਿਬ ਦਾ ਭੋਗ ਹੁੰਦਾ ਚਲੇ ਜਾਂਦੇ ਨੇ ਪਹਿਲੀ ਗੱਲ ਤਾਂ ਅੱਧੇ ਪੰਜਾਬ ਚੋਂ ਸਨੇਹ ਲਾ ਕੇ ਬੰਦੇ ਇਕੱਠੇ ਕਰੇ ਤੇ ਬੰਦਾ ਹੋਇਆ 200 ਇਕੱਠਾ ਅੱਧੇ ਪੰਜਾਬ ਚੋਂ ਫੋਨ ਕੀਤੇ ਤੇ ਆਰਗੇਨਾਈਜ਼ ਕਰਨ ਕਰਨ ਵਾਲਾ ਕੌਣ ਪ੍ਰੇਮ ਸਿੰਘ ਚੰਦੂ ਮજરા ਜੀ ਤੇ ਮੁੱਖ ਮਹਿਮਾਨ ਕੌਣ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਜੀ ਹੁਣ ਮੁੱਦਾ ਇਹ ਹੈ ਕਿ ਜਿਹੜਾ ਪ੍ਰਵੇਨ ਸਿੰਘ ਚੰਨੂ ਮਾਜਰਾ ਬੀਬੀ ਜ਼ਗੀਰ ਕੌਰ ਜੀ ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੇ ਖੜਕੇ ਝੂਠ ਬੋਲ ਕੇ ਆਏ ਤੇ ਗਿਆਨੀ ਹਰਪ੍ਰੀਤ ਸਿੰਘ ਜੀ ਪੂਰੀ ਦੁਨੀਆ ਨੇ ਦੇਖਿਆ ਇੱਥੋਂ ਤੱਕ ਵੀ ਟੋਕਦੇ ਨਜ਼ਰ ਆਉਂਦੇ ਸੀ ਕਿ ਉਂਗਲਾ ਨਾ ਕਰ ਤੂੰ ਅਕਾਲ ਤਖਤ ਪਰ ਉਂਗਲਾ ਕਰਦਾ ਤੂੰ ਝੂਠ ਬੋਲਦਾ ਤੂੰ ਆਹ ਤੇਰੇ ਬਿਆਨ ਨੇ ਗਿਆਨੀ ਹਰਪ੍ਰੀਤ ਸਿੰਘ ਜੀ ਤੁਸੀਂ ਸਤਿਕਾਰਯੋਗ ਹੋ ਤੁਸੀਂ ਦਿਖਾਉਂਦੇ ਸੀ ਨਾ ਬਿਆਨ ਲੱਗੇ ਵੇ ਤੇ ਚੰਦੂ ਮਾਰਾ ਸਾਹਿਬ ਕਹਿੰਦੇ ਨੇ ਇਹ ਤਾਂ ਪਿਆਰਟੀ ਨੇ ਬਿਆਨ ਲਾਤਿਆ ਇਹ ਮੇਰਾ ਬਿਆਨ ਨਹੀਂ ਚਲੋ ਝੂਠ ਬੋਲਤਿਆ ਕੁਝ ਦਿਨਾਂ ਬਾਅਦ ਵੀਡੀਓ ਜਨਤਕ ਹੋਈ ਤੇ ਅਸੀਂ ਉਹ ਵੀਡੀਓ ਪੈਂਡਰਾਈਵ ਚ ਪਾ ਕੇ ਸ਼੍ਰੀ ਕਾਲਤਾ ਸਾਹਿਬ ਦੇ ਸਖਤਰੇਤ ਵੀ ਦੇਖਿਆ ਆਏ ਸੀ ਕਿ ਇਹ ਤਾਂ ਬੰਦੇ ਜਮੇ ਬਿਸ਼ਰਮ ਨੇ ਝੂਠ ਬੋਲਿਆ ਇੱਥੋਂ ਤੱਕ ਚੰਦੂ ਮਾਰਾ ਸਾਹਿਬ ਸਮੋਦਨ ਕਰਦੇ ਨੇ ਕਿ ਰਾਮ ਰਹੀਮ ਜੀ ਨੂੰ ਜੇ ਮਾਫੀ ਦੇਤੀ ਇਹ ਫੈਸਲਾ ਭਾਈ ਚਰਕ ਸਾਂਝ ਵਾਲਾ ਫੈਸਲਾ ਅਗੋ ਪੱਤਰਕਾਰ ਸਾਹਿਬ ਪੁੱਛਦੇ ਨੇ ਕਿ ਜਦੋਂ ਮਹਾਰਾਜ ਸਾਹਿਬ ਉਹ ਆਪ ਤਾਂ ਪੇਸ਼ ਹੋਇਆ ਨਹੀਂ ਰਾਮ ਰੀ ਤੇ ਚੰਦੂ ਮਹਾਰਾਜ ਸਾਹਿਬ ਇੱਥੇ ਤੱਕ ਕਹਿੰਦੇ ਨੇ ਕਹਿੰਦੇ ਹੁਣ ਤਾਂ ਵੀਡੀਓ ਕਾਨਫਰੰਸ ਨਹੀਂ ਬਹੁਤ ਕੁਝ ਹੋ ਜਾਂਦਾ ਹੁਣ ਪੇਸ਼ ਹੋਣ ਦੀ ਲੋੜ ਨਹੀਂ ਇੱਥੋਂ ਤੱਕ ਕਿਹਾ ਤੇ ਅਕਾਲਤਾ ਸਾਹਿਬ ਤੇ ਝੂਠ ਬੋਲੀ ਗਿਆ ਕਹਿੰਦਾ ਮੈਂ ਤਾਂ ਬਿਆਨ ਨਹੀਂ ਦਿੱਤਾ ਕੋਈ ਗਿਆਨੀ ਹਰਪ੍ਰੀਤ ਸਿੰਘ ਜੀ ਤੁਸੀਂ ਸਾਫ ਕਾ ਜਰਦਾਰ ਹੋਣੋ ਜਦੋਂ ਅਸੀਂ ਸ਼ਿਕਾਇਤ ਦੇ ਕਹੇ ਸੀ ਉਦੋਂ ਮੌਜੂਦਾ ਸੀ ਤੇ ਤੁਸੀਂ ਉਹ 2 ਦਸੰਬਰ ਦੇ ਫੈਸਲਿਆਂ ਦੇ ਵਿੱਚ ਮੌਜੂਦ ਸੀ ਅਸੀਂ ਤੁਹਾਡਾ ਬਹੁਤ ਸਤਿਕਾਰ ਕਰਦੇ ਆਂ ਪਰ ਕੀ ਇਹਨਾਂ ਬੰਦਿਆਂ ਨੂੰ ਜਿਹੜੇ ਝੂਠ ਬੋਲ ਕਹੇ ਉਹਨਾਂ ਨੂੰ ਸਜ਼ਾਵਾਂ ਲਾਉਣੇ ਅਸੀਂ ਤੁਸੀਂ ਪਰ ਤੁਸੀਂ ਉਲਟ ਕੀ ਕਰ ਰਹੇ ਹੋ ਤੁਸੀਂ ਆ ਕੇ ਜੱਪੀਆਂ ਪਾ ਕੇ ਸਟੇਜਾਂ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ ਉਹਨਾਂ ਦੇ ਸੋਲੇ ਗਏ ਜਾ ਰਹੇ ਨੇ ਮੇਰੀ ਪੂਰੀ ਦੁਨੀਆ 'ਚ বাসਦੀ ਕੌਮ ਨੂੰ ਬੇਨਤੀ ਆ ਇਹ ਲੜਾਈ ਨੂੰ ਸਮਝੋ ਇਹ ਲੜਾਈ ਦੀ ਸਕ੍ਰਿਪਟ ਨੂੰ ਸਮਝੋ ਹੁਣ ਡਰ ਪੈ ਨਹੀਂ ਕੋਈ ਡਰ ਪੈ ਉਸ ਅਕਾਲ ਪੁਰਖ ਦਾ ਉਸ ਗੁਰੂ ਦੇ ਭੈ ਦੇ ਹੇਠ ਮੈਂ ਪੂਰੀ ਕੌਮ ਨੂੰ ਪੂਰੀ ਦੁਨੀਆ 'ਚ ਵੱਸਦੀ ਕੌਮ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਕਿ ਇਹ ਸਮਝੋ ਕਿ ਇਹ ਚਾਲ ਕਿੰਡੀ ਵੱਡੀ ਆ ਜਿਹੜੇ ਇਨਸਾਨ ਨੂੰ ਜਿਹੜੇ ਲੋਕਾਂ ਨੂੰ ਗੁਰੂ ਦੇ ਕੇ ਖੜ ਕੇ ਝੂਠ ਬੋਲਿਆ ਜੋ ਗਾਨੀ ਹਰਪੀ ਸਿੰਘ ਜੀ ਤੁਸੀਂ ਉਹਨਾਂ ਨੂੰ ਸਜਾਵਾਂ ਤੱਕ ਕੀ ਦੇਣੀ ਸੀ ਜੱਪੀਆਂ ਪਾ ਕੇ ਸੋਲੇ ਗਾ ਰਹੇ ਹੋ ਫਿਰ ਉਹ ਕੀ ਸਮਝੇ ਜਿੰਨੀ ਨਫ਼ਰਤ ਤੁਹਾਡੇ ਸ਼ਬਦਾਂ ਦੇ ਵਿੱਚ ਅਕਾਲੀ ਦਲ ਦੀ ਲੀਡਰਸ਼ਿਪ ਪ੍ਰਤੀ ਦਿਖਦੀ ਆ ਕੀ ਇੰਨੀ ਨਫ਼ਰਤ ਲੈ ਕੇ ਉਸ ਪਦਵੀ ਤੇ ਬੈਠ ਕੇ ਤੁਸੀਂ ਨਿਆਂ ਕੀਤਾ ਇਸ ਗੱਲ ਦਾ ਸਵਾਲ ਬਹੁਤ ਵੱਡਾ ਖੜਾ ਹੋ ਗਿਆ ਜੀ ਨਹੀਂ ਕਰਦਾ ਸਾਡੀਆਂ ਸੰਸਥਾਵਾਂ ਸ੍ਰੀ ਕਾਲ ਤਖਤ ਸਾਹਿਬ ਤੋਂ ਹੁਕਮ ਹੋਵੇ ਗੁਰੂ ਕਿਰਪਾ ਕਰੇ ਇਨਸਾਨ 'ਚ ਤਾਕਤ ਨਹੀਂ ਹੁੰਦੀ ਸਿਰ ਵੱਢ ਕੇ ਰੱਖ ਦਿਆਂਗੇ ਜਿੱਥੇ ਮਰਜ਼ੀ ਲੜਾਈ 'ਚ ਭੇਜ ਦੋ ਪਰ ਕੀ ਜਿਹੜੇ ਲੋਕ ਝੂਠ ਬੋਲ ਕੇ ਆਏ ਉਹਨਾਂ ਸਜ਼ਾਵਾਂ ਦੇਣ ਦੀ ਬਜਾਏ ਜੱਫੀਆਂ ਪਾਈਆਂ ਜਾਣ ਇਹ ਹਿਰਦੇ ਬਲੁੰਧਰੇ ਜਾਂਦੇ ਨੇ ਲੜਾਈ ਸੱਚ ਤੇ ਝੂਠ ਦੀ ਆ ਤੁਸੀਂ ਕੱਲ ਆਪਣੇ ਸੰਬੋਧਨ ਦੇ ਵਿੱਚ ਸ੍ਰੀ ਕਾਲ ਤਖਤ ਸਾਹਿਬ ਦੀ ਤੁਲਨਾ ਆਰਐਸਐ ਦੇ ਨਾਲ ਕਰ ਰਹੇ ਹੋ ਕਿ ਆਰਐਸਐ ਜਿਵੇਂ ਭਾਜਪਾ ਲਈ ਪਿਛ ਤਿਆਰ ਕਰਦੀ ਹੈ ਉਵੇਂ ਅਸੀਂ ਪਿੱਚ ਤਿਆਰ ਕਰਾਂਗੇ ਯਾਰ ਆਰਐਸਐਸ ਦੀ ਤੁਲਨਾ ਸ਼੍ਰੀ ਕਾਲ ਤੱਕ ਸਾਹਿਬ ਨਾਲ ਤੇ ਆਰਐਸਐਸ ਜੇ ਤੁਹਾਨੂੰ ਇੰਨੀ ਵਧੀਆ ਲੱਗਦੀ ਆ ਇੰਨੀ ਆਰਗੇਨਾਈਜ਼ ਵਧੀਆ ਲੱਗਦੀ ਆ ਇੰਨੀ ਉਹਨਾਂ ਦਾ ਕੰਮ ਕਰਨ ਦਾ ਤਰੀਕਾ ਵਧੀਆ ਲੱਗਦਾ ਫਿਰ ਅਸੀਂ ਕੀ ਸਮਝੀਏ ਕਿ ਕਿਹੜੇ ਐਨਕਾਂ ਨਾਲ ਤੁਸੀਂ ਗੱਲ ਕਰ ਰਹੇ ਹੋ ਕਿ ਜੇ ਆਰਐਸਐਸ ਦੀ ਵਿਚਾਰਧਾਰਾ ਜਾਂ ਉਹਨਾਂ ਦੀ ਆਰਗੇਨਾਈਜ਼ ਕੰਮ ਕਰਨ ਦਾ ਤਰੀਕਾ ਇੰਨਾ ਵਧੀਆ ਤਾਂ ਤੁਸੀਂ ਇਹ ਵੀ ਫਿਰ ਦੇਖੋ ਕਿ ਆਰਐਸਐਸ ਨੇ ਬੀਜੇਪੀ ਨੂੰ ਕਦੇ ਜਾਂ ਬੀਜੇਪੀ ਦੀ ਲੀਡਰਸ਼ਿਪ ਨੂੰ ਇੰਨਾ ਭੰਡਿਆ ਪਰ ਤੁਸੀਂ ਤਾਂ ਰੋਜ਼ ਸਟਾਰਟ ਹੀ ਕਾਲੀਦਲ ਤੋਂ ਹੁੰਨੇ ਹੋ ਸਵੇਰ ਤੋਂ ਲੈ ਕੇ ਸ਼ਾਮ ਤੱਕ ਕੱਲ ਵੀ ਤੁਸੀਂ ਬੋਲ ਕੇ ਗਏ ਸਿੰਘ ਸਾਹਿਬਾਨ ਜੀ ਬੇਨਤੀ ਆ ਤੁਸੀਂ ਪਟਿਆਲੇ ਜ਼ਿਲ੍ਹੇ ਵਿੱਚ ਆਏ ਪਟਿਆਲੇ ਜ਼ਿਲ੍ਹੇ ਵਿੱਚ ਸਨੌਰ ਹਲਕੇ ਚ ਆ ਕੇ ਗਏ ਨਾਲ ਲੱਗਦਾ ਕਨੌਰ ਸਮਾਣਾ ਰਾਜਪਰਾ ਸਤਰਾਨਾ ਪਟਿਆਲਾ 2 ਪਟਿਆਲਾ ਸ਼ਹਿਰੀ ਨਾਬਾ ਇਹਨਾਂ ਹਲਕਿਆਂ ਦੇ ਵਿੱਚ ਆ ਜਿਹੜੇ ਤੁਹਾਡੇ ਹਲ ਜਿਹੜੇ ਹਲਕੇ ਤੁਸੀਂ ਆ ਕੇ ਗਏ ਜਿਹੜੇ ਹਲਕਿਆਂ ਦੇ ਵਿੱਚ ਕਰਪਸ਼ਨ ਪਿੰਡ ਪਿੰਡ ਨਸ਼ਾ ਸਰਪੰਚਾਂ ਦੀਆਂ ਬੋਲੀਆਂ ਲਾ ਕੇ ਪੈਸੇ ਇਹਨਾਂ ਹਲਕਿਆਂ 'ਚ ਅਕਨੌਰ ਸਨੌਰ ਸਮਾਣੇ 'ਚ ਬੋਲੀਆਂ ਲਾ ਕੇ ਪੈਸੇ ਸਰਪੰਚ ਬਣੇ ਨੇ ਉਹਨਾਂ ਬਾਰੇ ਬੋਲੇ ਨਹੀਂ ਬੋਲੇ ਕੱਲ ਭਾਜੀਪੀ ਦੇ ਸੌਚਕ ਸਮਾਗਮ ਦੇ ਵਿੱਚ ਦਿੱਲੀ ਗੁਰਦੁਆਰਾ ਪ੍ਰੰਤਕ ਕਮੇਟੀ ਦੀਆਂ ਬੱਸਾਂ ਯੂਜ਼ ਕੀਤੀਆਂ ਜਾ ਰਹੀਆਂ ਨੇ ਉਹਦੇ ਬਾਰੇ ਬੋਲੇ ਨਹੀਂ ਬੋਲੇ ਹਰਿਆਣਾ ਗੁਰਦੁਆਰਾ ਪ੍ਰੰਤਕ ਕਮੇਟੀ ਸਿੱਧਾ ਦਖਲ ਦਿੱਲੀ ਦਾ ਤੁਸੀਂ ਬੋਲਦੇ ਹੋ ਨਹੀਂ ਬੋਲਦੇ ਉਧਰ ਤੁਹਾਡੀ ਕੋਈ ਗੱਲ ਨਹੀਂ ਜਾਂਦੀ ਇਹ ਗੱਲਾਂ ਹੁਣ ਸਾਨੂੰ ਦੁੱਖ ਪਹਿਚਾਰੀਆਂ ਨੇ ਕਿ ਜਿਹੜੇ ਬੰਦਿਆਂ ਦੇ ਨਾਲ ਤੁਸੀਂ ਸਟੇਜਾਂ ਸਾਂਝੀਆਂ ਕਰ ਰਹੇ ਹੋ ਜਥੇਦਾਰ ਜੀ ਇਹ ਲੋਕ ਉਹ ਕਾਲੇ ਪੱਥਰ ਨੇ ਜਿਨ੍ਹਾਂ ਦੇ ਨਾਲ ਕਾਲਸ ਦੇ ਨਾਲ ਜੁੜਾ ਕੋਈ ਕੋਲ ਬੈਠੂਗਾ ਉਹ ਵੀ ਕਾਲਾ ਹੋ ਜਾਵੇਗਾ ਜਿਹੜੇ ਲੋਕ ਅਕਾਲ ਤਖਤ ਸਾਹਿਬ ਦੇ ਗੁਰੂ ਦੇ ਸਾਹਮਣੇ ਆਏ ਖੜ ਕੇ ਕਹਿ ਦੇਣ ਕਿ ਮੈਂ ਗੁਰੂ ਦੇ ਸਾਹਮਣੇ ਖੜ ਕੇ ਹਾਜ਼ਰ ਨਾਜ਼ਰ ਮੰਨ ਕੇ ਇਹ ਕਹਿਣਾ ਕਿ ਮੈਂ ਕੋਈ ਸੌਦੇ ਸਾਧ ਦੀ ਤਦ ਇਹਨੇ ਕੀਤੀ ਕੋਈ ਉਹਦੀ ਹਮਾਇਤ ਨਹੀਂ ਕੀਤੀ ਉਹਦੇ ਮਾਫੀ ਦੀ ਤੇ ਬਾਅਦ ਚੋ ਵੀਡੀਓ ਜਨਤਕ ਹੋ ਜਾਵੇ ਉਹ ਕਾਲੇ ਪੱਥਰਾਂ ਤੋਂ ਘਟ ਨਹੀਂ ਹੈਗੇ ਲੋਕ ਤੇ ਉਹ ਕਾਲੇ ਪੱਥਰ ਅੱਜ ਤੁਸੀਂ ਆਪਣੀ ਝੋਲੀ ਪਾਈ ਫਿਰਦੇ ਹੋ ਉਹ ਕਾਲੇ ਪੱਥਰਾਂ ਨੇ ਸਾਰਾ ਕੁਝ ਕਾਲਾ ਕਰ ਦੇਣਾ ਇਹ ਲੜਾਈ ਹੁਣ ਸੱਚ ਤੇ ਝੂਠ ਦੀ ਆ ਇਹ ਤੋਂ ਪਿੱਛੇ ਨਹੀਂ ਹਟਾਂਗੇ ਸੱਚ ਬੋਲਣੋ ਕੋਈ ਡਰ ਭੈ ਨਹੀਂ ਚਾਹੀਦਾ ਜਿਹੜੇ ਨੌਜਵਾਨ ਅਮਰੀਕਾ ਲੇ ਜਹਾਜਾਂ 'ਤੇ ਭੜਕੇ ਪੰਜਾਬ ਦੀ ਧਰਤੀ ਦੇ ਤਾਰ ਤੇ ਤੇ ਸਿਰ ਤੇ ਦਸਤਾਰ ਨਹੀਂ ਇਹ ਦੇਸ਼ ਦੀ ਜਿਹੜੀ ਹਕੂਮਤ ਆ ਜਿਹੜੇ ਪ੍ਰਧਾਨ ਮੰਤਰੀ ਨੂੰ ਆਪਾਂ ਕਹਿੰਦੇ ਆ ਕਿ ਪੂਰੇ ਵਰਲਡ ਦੇ ਵਿੱਚ ਬੜਾ ਤਕੜਾ ਸਟਰੋਂਗ ਪ੍ਰਧਾਨ ਮੰਤਰੀ ਆ ਉਹ ਤੋਂ ਲੈ ਕੇ ਤੁਹਾਡੇ ਤੱਕ ਇੱਕ ਸ਼ਬਦ ਨਹੀਂ ਆਇਆ ਤੁਸੀਂ ਪੁੱਛਿਆ ਸਰਕਾਰ ਨੂੰ ਤੁਸੀਂ ਕਹਿੰਦੇ ਹੋ ਯਾਰੀ ਆ ਯਾਰੀ ਨਹੀਂ ਹੁੰਦੀ ਕਦੇ ਦਿੱਲੀ ਦੇ ਨਾਲ ਸਮਝੌਤੇ ਹੁੰਦੇ ਨੇ ਮੁੱਦਿਆਂ ਤੇ ਸ਼ਰਤਾਂ ਤੇ ਯਾਰੀਆਂ ਨਹੀਂ ਹੁੰਦੀਆਂ ਤੁਸੀਂ ਕਹਿੰਦੇ ਹੋ ਕਿ ਰਘਵ ਚੱਡਾ ਭਗਵੰਤ ਮਾਨ ਅਮਿਤ ਸ਼ਾਹ ਨਾਲ ਮੇਰੀ ਕਾਬਲੀਅਤ ਕਰਕੇ ਜੇ ਮੇਰੀ ਸਾਂਝ ਆ ਤਾਂ ਹੈਗੀ ਆ ਤਾਂ ਹੈਗੀ ਆ ਜਥੇਦਾਰ ਜੀ ਕਾਬਲੀਅਤ ਕਿਸੇ ਤੇ ਨਹੀਂ ਹੁੰਦੀ ਸ਼੍ਰੀ ਕਾਲਤਾਕ ਸਾਹਿਬ ਦੀ ਜਿਹੜੀ ਉਹ ਪਦਵੀ ਆ ਜਥੇਦਾਰ ਸਾਹਿਬਾਨ ਦੀ ਜਿਹੜਾ ਉਤੇ ਬੈੰਦਾ ਉਹ ਸਤਕਾਰਯੋਗ ਆ ਉਹਦੇ ਅੱਗੇ ਸਿਰ ਝੁਕਦਾ ਹਰ ਇੱਕ ਦਾ ਤੇ ਉਹ ਉਹਨਾਂ ਦੀਆਂ ਸਾਂਝਾਂ ਉਹ ਪਦਵੀ ਕਰਕੇ ਤੁਹਾਡੇ ਨਾਲ ਨੇੜਤਾ ਪਾ ਰਹੀਆਂ ਪਰ ਆਪਾਂ ਨਹੀਂ ਸਮਝ ਰਹੇ ਜਥੇਦਾਰ ਜੀ ਤੁਹਾਡੀਆਂ ਬੋਲ ਪਹਿਲਾਂ ਵੀ ਚੋਹਦੇ ਸੀ ਬਹੁਤ ਮੇਰੀ ਕੋਈ ਫੇਸਬੁੱਕ ਕੱਢ ਕੇ ਦੇਖੋ ਤੁਹਾਡੀਆਂ ਉਹ ਸਪੀਚਾਂ ਨੂੰ ਅਸੀਂ ਆਪਣੀ ਫੇਸਬੁੱਕ ਤੇ ਮਾਨ ਨਾਲ ਪਾਉਂਦੇ ਸੀ ਪਰ ਜਦੋਂ ਤੁਸੀਂ ਕਿਹਾ ਕਿ ਰਾਗਵ ਚੱਡੇ ਦੇ ਵਿਆਹ ਤੇ ਮੈਂ ਗਿਆ ਤੇ ਮੇਰੇ ਬੱਚੇ ਪ੍ਰੀਕਾ ਚੋਪੜਾ ਇੱਕ ਨੱਚਣ ਗਾਉਣ ਵਾਲੇ ਨੂੰ ਮਿਲਣਾ ਚਾਹੁੰਦੇ ਸੀ ਇੱਕ ਕੌਮ ਦਾ ਜੱਥੇਦਾਰ ਕਹੇ ਕਿ ਮੇਰੇ ਬੱਚੇ ਪ੍ਰੀਕਾ ਚੋਪੜਾ ਨੂੰ ਮਿਲਣਾ ਚਾਹੁੰਦੇ ਸੀ ਫਿਰ ਗੋਲੀ ਲੰਘਦੀ ਐ ਇੱਥੇ ਨੂੰ ਕਿ ਸਾਡੇ ਜੱਥੇਦਾਰ ਕਹਿਣ ਕਿ ਮੇਰੇ ਬੱਚੇ ਪ੍ਰੀਕਾ ਚੋਪੜਾ ਨੂੰ ਇੱਕ ਨੱਚਣ ਗਾਉਣ ਵਾਲੇ ਨੂੰ ਮਿਲਣਾ ਚਾਹੁੰਦੇ ਨੇ ਇਹਦੇ ਕੀ ਮੈਨੇ ਕੱਢੀ ਏ ਹੋਣ ਸਿੱਕੇ ਨੇ ਯਾਰੀ ਹੈਗੀ ਤਾਂ ਹੈਗੀ ਆ ਇਹਦੇ ਕੀ ਮੈਨੇ ਕੱਢੀਏ ਹੁਣ ਜਿਹੜੇ ਲੋਕਾਂ ਨੂੰ ਤੁਸੀਂ ਸਜ਼ਾਵਾ ਦੇਣੀ ਸੀ ਉਹ ਲੋਕਾਂ ਨਾਲ ਜੱਫੀਆਂ ਪਾ ਕੇ ਸਟੇਜਾਂ ਤੇ ਖੜ ਕੇ ਹੁਣ ਤੁਸੀਂ ਰਾਜਨੀਤਿਕ ਸਫਰ ਸ਼ੁਰੂ ਕੀਤਾ ਵਬਾਰਕ ਪਰ ਇਹਨਾਂ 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 ਸਵਾਲਾਂ ਦੇ ਜਵਾਬ ਵੀ ਤੁਹਾਨੂੰ ਦੇਣੇ ਪੈਣੇ ਨੇ ਜਿਹੜੇ ਅਕਾਲੀ ਦਲ ਦੇ ਵਰਕਰਾਂ ਦਾ ਤੁਸੀਂ ਮਜ਼ਾਕ ਉਡਾ ਰਹੇ ਹੋ ਬੁਕਸ ਕਹਿ ਕਹਿ ਕੇ ਜਿਹੜੇ ਵਰਕਰ 2017 ਤੋਂ ਬਾਅਦ ਸਰਕਾਰ ਲਈ ਆਈ 8 ਸਾਲ ਹੋ ਗਏ ਜਿਨ੍ਹਾਂ ਨੂੰ ਨੰਗੇ ਪਿੰਡੇ ਲੜਦਿਆਂ ਨੂੰ ਕੀ ਆਪਾਂ ਉਹਨਾਂ ਨੂੰ ਬਕਸ ਕਹਿ ਰਹੇ ਆ ਤੇ ਕੇਵਲ ਤੇ ਕੇਵਲ ਸਵੇਰ ਤੋਂ ਲੈ ਕੇ ਸ਼ਾਮ ਤੱਕ ਆ ਗਰਦਾਰ ਲਹਿਰ ਵਾਲੇ ਅਤੇ ਤੁਸੀਂ ਕੀ ਕੇਵਲ ਤੇ ਕੇਵਲ ਤੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਆਪਾਂ ਕਾਲੀਦਨ ਨੂੰ ਨਿੰਦਣ ਦੇ ਠੇਕਾ ਲੈ ਲਿਆ ਕਮੀਆਂ ਕਾਲੀਦਲ ਚ ਹੋਣਗੀਆਂ ਖਾਮੀਆਂ ਹੋਣਗੀਆਂ ਕਿਹੜੀ ਪਾਰਟੀ ਚ ਨਹੀਂ ਪਰ ਪੂਰੀ ਦੁਨੀਆ ਦੇ ਵਿੱਚ ਜੇ ਕਾਲ ਤਖਸਬ ਦੇ ਅੱਗੇ ਜਾ ਕੇ ਕੋਈ ਪਾਰਟੀ ਰਾਜਨੀਤਿਕ ਝੁਕਦੀ ਜਤਾ ਸ਼੍ਰੋਮਣੀ ਕਾਲਦਰ ਝੁਕਦਾ ਕਿਹੜੀ ਕਿਹੜੇ ਗੱਲ ਨਹੀਂ ਮੰਨੀ ਸਾਰੀਆਂ ਗੱਲਾਂ ਮੰਨੀਆਂ ਗਈਆਂ ਪਰ ਤੁਸੀਂ ਹਲਜਾਂਬੇ ਵਿੱਚ ਲੈ ਕੇ ਜਾਨ ਬੁੱਝ ਕੇ ਪਾਰਟੀ ਨੂੰ ਕਮਜ਼ੋਰ ਕਰਨ ਇਥੋਂ ਤੱਕ ਤੁਸੀਂ ਕਹਿੰਦੇ ਹੋ ਕਿ ਮਾਨਤਾ ਰੱਦ ਹੁੰਦੀ ਆ ਤਾਂ ਹੋ ਜਾਵੇ ਇਹ ਤੇ ਕੀ ਮੈਨੇ ਕੱਢੀ ਜਥੇਦਾਰ ਜੀ ਆ ਹੱਥ ਬੰਨ ਕੇ ਬੇਨਤੀ ਆ ਬਹੁਤ ਸਤਿਕਾਰ ਦੇ ਨਾਲ ਤੁਸੀਂ ਜਥੇਦਾਰ ਰਹੇ ਹੋ ਤੇ ਕੌਮ ਹੱਥ ਬੰਨ ਕੇ ਬੇਨਤੀ ਕਰਦੀ ਆ ਕਿ ਇਦਾਂ ਦੀਆਂ ਤੁਹਾਡੀਆਂ ਕਾਰਵਾਈਆਂ ਜਿੱਥੇ ਕੌਮ ਦਾ ਮਨ ਦੁਖੀ ਕਰ ਰਹੀਆਂ ਨੇ ਉਥੇ ਕਾਲੀ ਦਲ ਦੇ ਵਰਕਰ ਜਿਹੜੇ ਨੰਗੇ ਪਿੰਡੇ ਪੰਜਾਬ ਲਈ ਤੇ ਪੰਥ ਲਈ ਲੜ ਰਹੇ ਨੇ ਉਹਨਾਂ ਨੇ ਦਿਲ ਦੇ ਵਿੱਚ ਦੁੱਖ ਹੁੰਦਾ ਇਸ ਗੱਲ ਦਾ ਸੋ ਇਸ ਲਈ ਇਹਨਾਂ ਕਾਲੇ ਪੱਥਰਾਂ ਤੋਂ ਬਚੋ ਜਿਹੜੇ ਕਾਲ ਤੱਕ ਦੇ ਅੱਗੇ ਖੜ ਕੇ ਝੂਟ ਬੋਲ ਕੇ ਮੱਥੇ ਤੇ ਕਾਲਸ ਲਾ ਕੇ ਆ ਗਏ ਅੱਜ ਤੁਸੀਂ ਉਹਨਾਂ ਨੂੰ ਝੋਲੀ ਪਾਈ ਫਿਰਦੇ ਹੋ ਇਹ ਸਾਰੀ ਕੌਮ ਸਾਰਾ ਪੰਜਾਬ ਤੇ ਸਾਰੀ ਦੁਨੀਆ ਦੇਖ ਰਹੀ ਆ ਸੋ ਇਨੀਆਂ ਬੇਨਤੀਆਂ ਲੈ ਕੇ ਪਹੁੰਚੇ ਸੀ ਬਾਕੀ ਆ ਪਟਿਆਲੇ ਜ਼ਿਲ੍ਹੇ ਦੀ ਸਤਕਾਰਯੋਗ ਸਾਰੀ ਲੀਡਰਸ਼ਿਪ ਪਹੁੰਚੀ ਆ ਅੱਜ ਐਨ ਕੇ ਸ਼ਰਮਾ ਜੀ ਨਹੀਂ ਪਹੁੰਚ ਸਕੇ ਤੇ ਮੈਂ ਇਹਨਾਂ ਦਾ ਉਹਨਾਂ ਵੱਲੋਂ ਵੀ ਤੇ ਪਾਰਟੀ ਵੱਲੋਂ ਵੀ ਧੰਨਵਾਦ ਕਰਦਾ ਸਾਰੇ ਹਲਕੇ ਦੇ ਆਗੂ ਸਹਿਬਾਨਾਂ ਦਾ ਜਿਨ੍ਹਾਂ ਨੇ ਕੱਲੇ-ਕੱਲੇ ਹਲਕੇ 'ਚ ਜਾ ਕੇ ਭਰਤੀ ਕੀਤੀ ਪਿੰਡ-ਪਿੰਡ ਜਾ ਕੇ ਭਰਤੀ ਕੀਤੀ ਅਕਾਲੀ ਦਲ ਦੀ ਚੜ੍ਹਦੀ ਕਲਾ ਲਈ ਝੰਡਾ ਲੈ ਕੇ ਚੱਲੇ ਨੇ ਤੇ ਅਸੀਂ ਗੁਰੂ ਸਾਹਿਬ ਅੱਗੇ ਅਰਦਾਸ ਵੀ ਕਰਕੇ ਜਾਵਾਂਗੇ ਸਾਰੇ ਕਿ ਗੁਰੂ ਸਾਹਿਬ ਆਪ ਅੰਗ ਸੰਗ ਸਹਾਈ ਹੋ ਕੇ ਇਹ ਜਿਹੜੀਆਂ ਜਿਹੜੀਆਂ ਸਕ੍ਰਿਪਟ ਪਤਲੀ ਕਿੰਨੇ ਮਹੀਨੇ ਪਹਿਲਾਂ ਲਿਖੀ ਹੋਈ ਹੈ ਇਹ ਜਿਹੜੀਆਂ ਚਾਲਾਂ ਨੇ ਇਹਨਾਂ ਤੋਂ ਅਕਾਲੀ ਦਲ ਨੂੰ ਬਚਾਵੇ ਅਤੇ ਪੰਜਾਬ ਦੀ ਚੜ੍ਹਦੀ ਕਲਾ ਲਈ ਪੰਥ ਦੀ ਚੜ੍ਹਦੀ ਕਲਾ ਲਈ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਲੀਡਰਸ਼ਿਪ ਆ ਉਹ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਚੁਣੌਤੀਆਂ ਨਾਲ ਲੜਨ ਲਈ ਹੋਰ ਮਜ਼ਬੂਤ ਹੋਵੇ ਸਾਹਿਬ ਕੀ ਲੱਗਦਾ ਹੈ ਕਿ ਪੀ ਆ ਪੋਲਿਟਿਕਸ ਤੋਂ ਵੀ ਇਸ ਤਰੀਕੇ ਨਾਲ ਜਿਹੜੀ ਹੁੰਦੀ ਤਾਂ ਕਿ ਜਾਨੀ ਨਾ ਕੁਝ ਪੋਲਿਟਿਕਸ ਨੂੰ ਇਸੈਂਟਰ ਕਰ ਗਏ ਕਿ ਉਹਨਾਂ ਦੀ ਮਨਛਾ ਇਹ ਹੈ ਕਿ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਬਣਾ ਦਿੱਤਾ ਜਾਵੇ ਕਿਉਂਕਿ ਇਹ ਚਰਚਾਵਾ ਕਾਫੀ ਜੜੀਆਂ ਨੂੰ ਛੜੀਆਂ ਸੀ। ਦੇਖੋ ਹੁਣ ਉਹਨਾਂ ਦੀ ਕਾਰਵਾਈਆਂ ਤੋਂ ਤਾਂ ਸਾਫ਼ ਦਿਖ ਰਿਹਾ ਕਿ ਉਹਨਾਂ ਦੇ ਰਾਜਨੀਤਿਕ ਜਿਹੜੀ ਲਾਲਸਾ ਉਹ ਬਾਰ-ਬਾਰ ਸਾਹਮਣੇ ਆ ਰਹੀ ਆ ਕਿ ਮੈਂ ਰਾਜਨੀਤੀ ਜਾਊਂਗਾ ਇਹ ਗੱਲ ਹੋਣੀ ਚਾਹੀਦੀ ਆ ਮੈਂ ਜਥੇਦਾਰ ਸਾਹਿਬ ਨੂੰ ਮਤਲਬ ਗੱਲ ਇਹ ਹੈ ਵੀ ਅਸੀਂ ਅਕਾਲ ਤਖਤ ਸਾਹਿਬ ਦੀ ਜਥੇਦਾਰ ਦੀ ਪਦਵੀ ਐਡੀ ਐਰ ਬੋਲਣ ਨੂੰ ਦਿਲ ਨਹੀਂ ਕਰਦਾ ਮਤਲਬ ਰੂਹ ਨਹੀਂ ਕਰਦੀ ਕੀ ਬੋਲੀਏ ਜੇ ਸਵਾਲ ਖੜੇ ਕਰਨ ਲੱਗੇ ਤਾਂ ਬਹੁਤ ਗੱਲਾਂ ਨੇ ਪਰ ਨਹੀਂ ਇਹ ਫਿਰ ਵੀ ਮर्यादा ਚ ਰਹਾਂਗੇ ਕਿ ਨਹੀਂ ਬੋਲਾਂਗੇ ਉਹ ਤਾਂ ਬਹੁਤ ਕੁਝ ਕਹਿੰਦੇ ਨੇ ਕਿ ਆਹ ਹੋ ਗਿਆ ਉਹ ਹੋ ਗਿਆ ਭਾਈ ਜਦੋਂ ਤੁਸੀਂ ਜੱਥੇਦਾਰ ਸੀ ਉਦੋਂ ਕਹਿੰਦੇ ਤੇ ਇਹ ਤਾਂ ਬਿਲਕੁਲ ਸਾਹਮਣੇ ਪਿਕਚਰ ਇਹ ਪਿਕਚਰ ਕੀ ਕੀ ਸਾਬਤ ਕਰ ਰਹੀ ਆ ਕਿ ਜਿਹੜੇ ਲੋਕਾਂ ਨੂੰ ਸਜ਼ਾਾਂਵਾਂ ਲਾਉਣੀਆਂ ਸੀ ਉਹਨਾਂ ਲੋਕਾਂ ਦੇ ਨਾਲ ਜੱਪੀਆਂ ਪਾਈਆਂ ਜਾ ਰਹੀਆਂ ਨੇ ਇਹਦੇ ਮਹੀਨੇ ਕੀ ਕੱਢੀ ਇਹ ਕੌਮ ਹੁਣ ਜਦੋਂ ਸਾਹਮਣੇ ਚੀਜ਼ ਆ ਗਈ ਤਾਂ ਹੁਣ ਤਾਂ ਸਾਡਾ ਪੁੱਛਣ ਦਾ ਫਿਰ ਫਰਜੀ ਬਣਦਾ ਨਾ ਕਿ ਸੈਨੇਟਰ ਸਾਹਿਬ ਤੁਸੀਂ ਚਲੋ ਜੋ ਭਾਗੇ ਉਸ ਤੁਹਾਡੇ ਵੱਲੋਂ ਹੋ ਗਿਆ ਭਾਵੇਂ ਇਧਰੋਂ ਹੋ ਰਿਹਾ ਹੈ ਜਿਹੜਾ ਜਿਹੜਾ ਸ਼ੁਭ ਸਿੰਘ ਤੱਕ ਹੈ ਪਾਰਟੀ ਦਾ ਉਹ ਵਿਚਾਰ ਫਸਿਆ ਹੋਇਆ ਹੈ ਕਿ ਉਹਦਾ ਉਹਦਾ ਕਹਿਣਾ ਹੈ ਕਿ ਕਿਸੇ ਤਰੀਕੇ ਮਸਲਾ ਹੱਲ ਹੋਵੇ ਉਹਦੇ ਲਈ ਤੁਸੀਂ ਕੀ ਕਰ ਰਹੇ ਹੋ ਮੁੱਦਾ ਹਰਪ੍ਰੀਤ ਹੀ ਹੈ ਜਾਂ ਥੱਲਾ ਸ਼ਿਰੋ ਸ਼੍ਰੀ ਹਕਾਲਤਖ ਸਦਾ ਸਾਹਿਬ ਵੀ ਹੈ ਪਾਰਟੀ ਵੀ ਹੈ ਲੋ ਇਹਦੇ ਲਈ ਤੁਸੀਂ ਕੀ ਉਪਰਾਲਾ ਜਿਹੜਾ ਤੁਹਾਨੂੰ ਲੱਗਦਾ ਕਿ ਪੋਜ਼ਿਟਿਵ ਕੀਤਾ ਜਾ ਸਕੇ ਇਕੱਠੇ ਹੋ ਜਾਵੇ ਜਿਹੜਾ ਜਿਹੜਾ ਵਿਚਾਰਲਾ ਬੰਦਾ ਆ ਪਸਿਆ ਹੋਇਆ ਨਾ ਤੁਹਾਡਾ ਅਕਾਲੀ ਦਲ ਤਾਂ ਇੱਕੋ ਹੀ ਸੀਗਾ ਨਾ ਇਕੱਠੇ ਤੁਸੀਂ ਬਹਿੰਦੇ ਰਹੇ ਵਰਕਰ ਫਸਿਆ ਨਹੀਂ ਹੋਇਆ ਵਰਕਰ ਨੂੰ ਫਸਾਇਆ ਹੋਇਆ ਇਹ ਗੱਲ ਦੇ ਵਿੱਚ ਹੀ ਫਰਕ ਆ ਕਿ ਵਰਕਰ ਫਸਿਆ ਨਹੀਂ ਹੋਇਆ ਵਰਕਰ ਨੂੰ ਜਾਣ ਬੁੱਝ ਕੇ ਇੱਕ ਤਰੀਕੇ ਨਾਲ ਫਸਾਇਆ ਹੋਇਆ ਜਦੋਂ ਭਰਤੀ ਸ਼ੁਰੂ ਹੁੰਦੀ ਆ ਤਾਂ ਸਤਕਾਰਯੋਗ ਸਿੰਘ ਸਹਿਬਾਨ ਗਿਆਨੀ ਰਕबीर ਸਿੰਘ ਜੀ ਦਾ ਬਿਆਨ ਸਭ ਦੇ ਸਾਹਮਣੇ ਕਿ ਉਹਨਾਂ ਨੇ ਸਪਸ਼ਟ ਕਿਹਾ ਕਿ ਭਰਤੀ ਸ਼ੁਰੂ ਹੋਗੀ ਸਲਾਹਗਾ ਕੀਤੀ ਉਸ ਗੱਲ ਦੀ ਤੇ ਉਹਨਾਂ ਨੇ ਇਸ ਗੱਲ ਦੀ ਸਲਾਹਗਾ ਕੀਤੀ ਕਿ ਪੂਰੇ ਭਾਰਤ ਵਰਸ਼ ਦੇ ਵਿੱਚ ਭਰਤੀ ਹੋਰ ਹੀ ਆ ਇਹ ਚੰਗੀ ਗੱਲ ਆ ਤੇ ਵਰਕਿੰਗ ਕਮੇਟੀ ਕੋਲ ਅਧਿਕਾਰ ਆ ਕਿ ਬੰਦੇ ਵਧਾ ਘਟਾ ਸਕਦੇ ਨੇ ਤੇ ਉਹਨਾਂ ਨੇ ਸਾਰੀ ਜਿਹੜੀ ਵਰਕੀ ਕਮੇਟੀ ਦੇਖੋ ਕਾਨੂੰਨੀ ਅਰਚੜ ਇਹ ਆ ਵੀ ਕਾਨੂੰਨ ਦੇ ਮੁਤਾਬਕ ਚੋਣ ਕਮਿਸ਼ਨ ਦੇ ਮੁਤਾਬਕ ਅਕਾਲੀ ਦਲ ਦੀ ਵਰਕੀ ਕਮੇਟੀ ਕੋਲ ਪਾਵਰ ਆ ਭਰਤੀ ਕਰਾਉਣ ਦੀ ਤੇ ਉਹਨਾਂ ਨੇ ਸਾਰੇ ਜਰਬਰ ਜਿਹੜੀ ਸੱਤਵੇਂ ਮੈਂਬਰੀ ਕਮੇਟੀ ਜਿਹੜੀ ਕਾਲਤਾਖਸਰ ਤੋਂ ਐਲਾਨੀ ਗਈ ਇੱਕ ਸਿਰਫ ਬੀਬੀ ਜੀ ਨੂੰ ਛੱਡ ਕੇ ਕਿਉਂਕਿ ਉਹ ਸ਼੍ਰੋਮਣਿਕ ਕਮੇਟੀ ਦੇ ਮੁਲਾਜ਼ਮ ਵੀ ਨੇ ਬਾਕੀ ਸਾਰੇ ਮੈਂਬਰ ਜਰਬਰ ਲਾ ਦਿੱਤੇਗੇ ਕੀ ਉਹਨਾਂ ਨੇ ਕੋਈ ਨਿਗਰਾਨੀ ਕੀਤੀ ਉਹ ਤਾਂ ਪਹਿਲੇ ਦਿਨ ਤੋਂ ਹੀ ਭੰਡਣ ਲੱਗ ਗਏ ਕਿ ਬੋਕਸ ਹੈ ਜੀ ਬੋਕਸ ਹੈ ਜੀ ਮਤਲਬ ਜੇ ਮਤਲਬ ਜਿਹੜੇ ਆਗੂਆਂ ਨੇ ਨਿਗਰਾਨ ਕਰਕੇ ਪਾਰਟੀ ਨੂੰ ਤਕੜੇ ਕਰਨ ਦੀ ਜ਼ਿੰਮੇਵਾਰੀ ਸੀ ਉਹ ਪਹਿਲੇ ਦਿਨ ਤੋਂ ਹੀ ਕਮਜ਼ੋਰ ਕਰਨ ਵਾਲੇ ਬਿਆਨ ਦੇਣ ਲੱਗ ਗਏ ਉਹਨੇ ਦਾ ਮਤਲਬ ਕੀ ਕੱਢੀਏ ਹੁਣ ਚੁੱਪ ਕਰਕੇ ਸੁਣੀ ਚੱਲੀਏ ਮਤਲਬ ਹੁਣ ਲੜਾਈ ਸੱਚ ਤੇ ਝੂਠ ਦੀ ਆ ਫਿਰ ਹੁਣ ਸੱਚ ਦਾ ਸਾਹਮਣੇ ਲਿਆਉਣਾ ਪੈਣਾ ਨਾ ਆ ਜਿਹੜਾ ਕੱਲ ਵਾਲਾ ਸੀਨ ਹੈ ਮੇਰੀ মিডিਆ ਅੱਗੇ ਬੇਨਤੀ ਹੈ ਪੂਰੀ ਕਾਮ ਨੂੰ ਦਿਖਾਓ ਹੁਣ ਦੇਖੋ ਪਿੱਛੇ ਕੁਝ ਰਹਿ ਨਹੀਂ ਗਿਆ ਉਹ ਟੈਂਡ ਵੀ ਕਰਦੇ ਰਹੇ ਨੇ ਉਹ ਟੈਂਡ ਇਸੇ ਕਰਕੇ ਕਰ ਰਹੇ ਨੇ ਕਿ ਜੇ ਹੈਗੀ ਸੀ ਹੋਂਦ ਦੀ ਹੈਗੀ ਸੀ ਤਾਂ ਹੀ ਕਰਦੇ ਸੀ ਨਿਗਰਾਨ ਕਰਨੀ ਸੀ ਨਾ ਨਿਗਰਾਨੀ ਕਰਨੀ ਸੀ ਫਿਰ ਉਹ ਉਹਨਾਂ ਕਿਉਂ ਛੱਡ ਗਏ ਇਹ ਇਹ ਧਾਮੇ ਸਾਹਿਬ ਨੂੰ ਕੁੱਝ ਸਕਦੇ ਤੁਸੀਂ ਜਿਆਦਾ ਬਿਹਤਰ ਕਿਉਂਕਿ ਧਾਮੇ ਸਾਹਿਬ ਨੇ ਅਸਤੀਫਾ ਦਿੱਤਾ ਇਹਦਾ ਜਵਾਬ ਹੈ ਜਿਹੜਾ ਉਹ ਧਾਮੇ ਸਾਹਿਬ ਬਿਹਤਰ ਦੇ ਸਕਦੇ ਨੇ ਕਿ ਕਿਉਂ ਛੱਡਿਆ ਕੀ ਉਹਨਾਂ ਦੇ ਪ੍ਰੈਸ਼ਰ ਪ੍ਰੈਸ਼ਰ ਪਾਇਆ ਜਾ ਰਿਹਾ ਦੇਖੋ ਕਿਸੇ ਕਿਸੇ ਕੋਈ ਤਾਂ ਕਾਰਨ ਹੋਏਗਾ ਨਾ ਧਾਮੇ ਸਾਹਿਬ ਸਤਕਾਰਯੋਗ ਨੇ ਧਾਮੇ ਸਾਹਿਬ ਉਹੀ ਮੈਂ ਗੱਲ ਕਰਦਾ ਨਾ ਕਿ ਬਰਕਰ ਫਸਿਆ ਨਹੀਂ ਹੋਇਆ ਬਰਕਰ ਨੂੰ ਫਸਾਇਆ ਹੋਇਆ ਇਸ ਗੱਲ ਦਾ ਫਰਕ ਸਮਝੋ ਇਹੀ ਫਰਕ ਕੱਢਣ ਲਈ ਹੁਣ ਅਸੀਂ ਜਿਹੜੀ ਆ ਇਹ ਪਿਕਚਰ ਜਿਹੜੀ ਕੱਲ੍ਹ ਵਾਲੀ ਆ ਉਹਦੇ ਬਾਰੇ ਸਾਰੀ ਲੀਡਰਸ਼ਿਪ ਸਤਕਾਰਯੋਗ ਪਟਿਆਲਾ ਜ਼ਿਲ੍ਹੇ ਦੀ ਬੈਠੀ ਆ ਕਿਉਂ ਪਿਕਚਰ ਦੇ ਕੁਝ ਮਹੀਨੇ ਨੇ ਉਹ ਗਦਾਰ ਲਹਿਰ ਤੇ ਸਿੰਘ ਸਾਹਿਬਾਨ ਦਾ ਉੱਥੇ ਪਹੁੰਚਣਾ ਜਿਹੜੇ ਲੋਕਾਂ ਨੂੰ ਕਾਲੇ ਪੱਥਰਾਂ ਨੂੰ ਸਜਾ ਲਾਉਣ ਲਈ ਅਸੀਂ ਉਹ ਕਾਲੇ ਪੱਥਰਾਂ ਨੂੰ ਝੋਲੀ 'ਚ ਪਾ ਕੇ ਉਹਨਾਂ ਦੀਆਂ ਬੜਾਈਆਂ ਕਰਨੀਆਂ ਹੁਣ ਇਹ ਇਹ ਤਾਂ ਸਾਹਮਣੇ ਆ ਗਿਆ ਸਾਰਾ ਕੁਝ ਹੁਣ ਕੀ ਮੈਨੇ ਕੱਢੀ ਇਹਦੇ ਸੋ ਇਸ ਲਈ ਸ੍ਰੀ ਕਾਲ ਤਖਤ ਸਾਹਿਬ ਮਹਾਨ ਸਿੱਖ ਕੌਮ ਦੀ ਸ਼ਾਨ ਆ ਉਥੋਂ ਆਏ ਹੋਏ ਫੈਸਲਿਆਂ ਦੇ ਅੱਗੇ ਹਰ ਕੋਈ ਸਿੱਖ ਸਿਰ ਝੁਕਾਉਂਦਾ ਤੇ ਇੱਕ ਹੈਰਾਨੀ ਵਾਲੀ ਗੱਲ ਇਹ ਹੈ ਕਿ ਜਿਹੜੇ ਲੋਕ ਜਦੋਂ ਗਿਆਨੀ ਹਰਪ੍ਰੀਤ ਸਿੰਘ ਜੀ ਜਥੇਦਾਰ ਸੀ ਉਹਨਾਂ ਨੂੰ ਜਥੇਦਾਰ ਹੀ ਨਹੀਂ ਮੰਨਦੇ ਸੀ ਉਹ ਤਾਂ ਕਹਿੰਦੇ ਸਾਡੇ ਜਥੇਦਾਰ ਤਾਂ ਹੋਰ ਲਾਏ ਹੋਏ ਨੇ ਉਹ ਬੰਦੇ ਹੁਣ ਅੱਜ ਕੱਲ ਵਿੱਚ ਮੈਂ ਕਹਿੰਦਾ ਵੀ ਗਿਆਨੀ ਹਰਪ੍ਰੀਤ ਸਿੰਘ ਦੀ SLAGA ਕਰ ਰਹੇ ਨੇ ਤੇ ਗਿਆਨੀ ਹਰਪ੍ਰੀਤ ਸਿੰਘ ਜੀ ਉਹਨਾਂ ਦੇ ਨਾਲ ਜੱਫੀਆਂ ਪਾ ਰਹੇ ਨੇ ਇਹਦੇ ਮੈਨੇ ਕੀ ਕੱਢੀਏ ਮਤਲਬ ਇਹ ਕਹਾਣੀ ਨਹੀਂ ਗੁੰਝਲਦਾਰ ਹੈ ਇਹਨੂੰ ਸਮਝਣਾ ਪਵੇਗਾ ਕਿ ਇਹ ਕਿਹੜੀ ਸਕ੍ਰਿਪਟ ਆ ਕਿ ਕਿਵੇਂ ਮਤਲਬ ਪਾਰਟੀ ਦੇ ਵਰਕਰਾਂ ਨੂੰ ਉਲਝਾਇਆ ਜਾ ਰਿਹਾ ਹੈ